ਇੱਥੇ ਰੋਪੜ ਦੇ ਵਿੱਚ ਸਤਲੁਜ ਦੇ ਪੱਧਰ ਵਧਣ ਕਰਕੇ ਦੇਖ ਰਿਹਾ ਇੱਥੇ ਵੀ ਹਾਲਾਤ ਹੁਣ ਕਾਫੀ ਚਿੰਤਾਜਨਕ ਬਣ ਗਏ।
ਜੀ। ਜੀ।
ਇਹ ਸੰਤ ਰਤਵਾੜਾ ਸਾਹਿਬ ਵਾਲਿਆਂ ਦਾ ਇੱਥੇ ਸਥਾਨ ਹੈ, ਗੁਰਦੁਆਰਾ ਸਾਹਿਬ ਵੀ ਹੈ, ਇੱਥੇ ਹਸਪਤਾਲ ਵੀ ਹੈ। ਔਰ ਤੁਸੀਂ ਦੇਖੋ ਵੀ ਸਾਰੀ ਜਿਹੜੀ ਬਿਲਡਿੰਗ ਹੈ ਉਹ ਪਾਣੀ ਦੇ ਵਿੱਚ ਇਸ ਵੇਲੇ ਪੂਰਾ ਉਹਦਾ ਹਿੱਸਾ ਬਣੀ ਹੋਈ ਹੈ।
ਜੀ।
ਦਰਿਆ ਜਿਹੜਾ ਇਹਦੇ ਬਿਲਕੁਲ ਨਾਲ ਹੈ ਪਰ ਲੱਗਦਾ ਇਹ ਹੈ ਕਿ ਪੂਰਾ ਹਸਪਤਾਲ ਹੀ ਵਿੱਚੋਂ ਦੀ ਦਰਿਆ ਜਿਹੜਾ ਉਹ ਲੰਘ ਰਿਹਾ।
ਜੀ।
ਇਸੇ ਤਰ੍ਹਾਂ ਮੈਂ ਨੂਰਪੁਰ ਬੇਦੀ ਦੇ ਇਲਾਕਿਆਂ ਦੇ ਵਿੱਚ ਵੀ ਸਵੇਰੇ ਜਾ ਕੇ ਆਇਆ ਉੱਥੇ ਵੀ ਜਿਹੜੇ ਖੱਡ ਬਠਲੌਰ ਪਿੰਡ ਹੈ ਉਹਦੇ ਨਾਲ ਸਰਾਂ ਪੱਤਨ ਵੀ ਜਾ ਕੇ ਆਇਆ, ਦਹੀਰਪੁਰ ਵੀ ਜਾ ਕੇ ਆਏ ਆ, ਅਬਿਆਣੇ ਵੀ ਜਾ ਕੇ ਆਏ ਆ ਔਰ ਉਧਰ ਕਾਨਪੁਰ ਖੂਹੀ ਦਾ ਇਲਾਕਾ ਜਿਹੜਾ ਉੱਥੇ ਵੀ ਅਸੀਂ ਖੇੜਾ ਕਲਮੋਟ ਰੋਡ ਦੇ ਉੱਤੇ ਜਾ ਕੇ ਆਏ ਆ ਤੇ ਹੁਣ ਇੱਧਰ ਅਨੰਦਪੁਰ ਸਾਹਿਬ ਦੇ ਪਿੰਡਾਂ ਦੇ ਵਿੱਚ ਆ।
ਜੀ।
ਸਾਰੇ ਪਾਸੇ ਹੀ ਕਾਫੀ ਨੁਕਸਾਨ ਜਿਹੜਾ ਹੋਇਆ। ਫਸਲਾਂ ਦਾ ਨੁਕਸਾਨ ਤੇ ਕੋਈ ਕਹਿਣ ਦੀ ਲੋੜ ਹੀ ਨਹੀਂ, ਫਸਲਾਂ ਦਾ ਤਾਂ ਬਹੁਤ ਬੁਰੀ ਤਰ੍ਹਾਂ ਦੇ ਨਾਲ ਸਾਰੇ ਪਾਸੇ ਜਿੰਨੇ ਦਰਿਆਵਾਂ ਦੇ ਲਾਗੇ ਪਿੰਡ ਨੇ ਸਾਰਿਆਂ ਦਾ ਹੀ ਫਸਲਾਂ ਦਾ ਬਹੁਤ ਵੱਡਾ ਨੁਕਸਾਨ।
ਜੀ।
ਪਰ ਬਹੁਤ ਸਾਰੇ ਥਾਵਾਂ ਦੇ ਉੱਤੇ ਘਰਾਂ ਦੇ ਵਿੱਚ ਵੀ ਪਾਣੀ ਜਿਹੜਾ ਉਹ ਵੜਨਾ ਸ਼ੁਰੂ ਹੋਇਆ। ਪਰ ਜਿਹੜੀ ਅਫਸੋਸ ਦੀ ਗੱਲ ਹੈ ਕਿ ਸਰਕਾਰ ਨੂੰ ਜਿਸ ਤਰੀਕੇ ਚਾਹੀਦਾ ਸੀ ਕਿ ਅਗਾਊਂ ਪ੍ਰਬੰਧ ਕਰਨ, ਸਰਕਾਰ ਦੀਆਂ ਪੋਲਾਂ ਖੁੱਲ ਰਹੀਆਂ ਇਸ ਵੇਲੇ।
ਜੀ।
ਤੁਹਾਡੀ ਏਜੰਸੀ ਹੈ ਕੋਆਰਡੀਨੇਸ਼ਨ ਦੀ ਘਾਟ ਹੈ ਔਰ ਤਿਆਰੀ ਦੀ ਵੀ ਹੜ੍ਹਾਂ ਦੀ ਰੋਕਥਾਮ ਵਾਸਤੇ ਬਹੁਤ ਵੱਡੀ ਘਾਟ ਹੈ, ਇਹ ਤਾਂ ਸਾਹਮਣੇ ਹੈ।
ਜੀ।
ਮਾਧੋਪੁਰ ਦੇ ਵਿੱਚ ਹੈੱਡਵਰਕਸ ਦਾ ਜਿਹੜਾ ਗੇਟ ਹੀ ਟੁੱਟ ਜਾਵੇ ਤੇ ਹੋਰ ਤੁਸੀਂ ਵੀ ਕੀ ਕਹਿੰਦੇ ਆ, ਇੱਥੇ ਵੀ ਸਾਡੇ ਅਬਿਆਣੇ ਦੇ, ਦਹੀਰਪੁਰ ਦੇ ਉਹਨਾਂ ਪਿੰਡਾਂ ਦੀ ਹਮੇਸ਼ਾ ਹੀ ਸ਼ਿਕਾਇਤ ਰਹਿੰਦੀ ਹੈ ਵੀ ਸਾਡਾ ਕੋਈ ਕਸੂਰ ਨਹੀਂ ਹੁੰਦਾ, ਸਿਰਫ ਜਿਹੜਾ ਹੈੱਡਵਰਕਸ ਦੇ ਗੇਟ ਨਾ ਟਾਈਮ ਸਿਰ ਖੁੱਲਣ ਕਰਕੇ ਸਾਡੇ ਸਾਰੀਆਂ ਫਸਲਾਂ ਜਿਹੜੀਆਂ ਹਰ ਸਾਲ ਮਾਰੀਆਂ ਜਾਂਦੀਆਂ।
ਜੀ ਜੀ।
ਇਹ ਜਿਹੜੀਆਂ ਚੀਜ਼ਾਂ ਇਹ ਬੈਟਰ ਕੋਆਰਡੀਨੇਸ਼ਨ ਦੇ ਨਾਲ ਤੇ ਬੈਟਰ ਮੈਨੇਜਮੈਂਟ ਦੇ ਨਾਲ ਠੀਕ ਹੋ ਸਕਦੀਆਂ।
ਜੀ।
ਮੈਂ ਵੀ ਕਈ ਸਾਲਾਂ ਤੋਂ ਦੇਖ ਰਿਹਾ ਕਿ ਇਸੇ ਤਰੀਕੇ ਹੀ ਇਹ ਸਮੱਸਿਆ ਜਦੋਂ ਆਉਂਦੀ ਹੈ ਉਦੋਂ ਦੋ ਕੁ ਦਿਨ ਪ੍ਰਸ਼ਾਸਨ ਜਾਗਦਾ, ਅੱਗੇ ਪਿੱਛੇ ਇਹਦੇ ਵਾਸਤੇ ਬੜਾ ਵੱਡੇ ਜਿਹੜੀ ਇੱਕ ਐਕਸਟੈਂਸਿਵ ਐਕਸਰਸਾਈਜ਼ ਕਰਨ ਦੀ ਲੋੜ ਹੁੰਦੀ ਹੈ ਵੀ ਇੱਕ ਸਿਸਟਮ ਬਣੇ ਪੱਕਾ ਕਿ ਕਿੰਨਾ ਮਹੀਨਿਆਂ ਦੇ ਵਿੱਚ ਜਿਹੜੀ ਹੈ ਉਹ ਨਾਲਿਆਂ ਦੀ ਸਫਾਈ ਹੋਣੀ ਚਾਹੀਦੀ ਹੈ।
ਇੱਕ ਇੱਕ ਖਾਸ ਤੌਰ ਤੇ
Punjab ਦਾ ਲਗਭਗ ਅੱਧਾ ਹਿੱਸਾ ਸਾਰੇ ਦਾ ਪਾਣੀ 'ਚ ਡੁੱਬਿਆ ਹੋਇਆ ਤੇ ਲੋਕ ਛੱਤਾਂ ਤੇ ਬੈਠੇ ਆ, ਪਤਾ ਨਹੀਂ ਕਿਵੇਂ ਜੀਵਨ ਚੱਲ ਰਿਹਾ ਉਹਨਾਂ ਦਾ। ਖਾਣ ਨੂੰ ਨਹੀਂ ਪਹੁੰਚ ਸਕਦਾ ਕਿਤੇ, ਕਿਸੇ ਨੂੰ ਕੋਈ ਮਾੜਾ ਮੋਟਾ ਯੂਰੀਨਲ ਜਾਂ ਵਗੈਰਾ ਦੀ ਪ੍ਰੋਬਲਮ ਆਉਂਦੀ ਹੈ, ਕੋਈ ਕਿੱਡੀ ਪ੍ਰੋਬਲਮਾਂ ਵਿੱਚੋਂ ਲੰਘ ਰਿਹਾ ਸਾਰਾ Punjab. ਤੇ ਆਹ ਤੁਸੀਂ ਦੇਖ ਰਹੇ ਆ ਕਿ ਇੱਥੇ ਇੱਥੇ ਇੱਕ ਡੇਰਾ ਬਾਬਿਆਂ ਦਾ, ਰਤਵਾੜੇ ਵਾਲਿਆਂ ਦਾ, ਉਹਨਾਂ ਦਾ ਲੰਗਰ ਵੀ, ਉਹਨਾਂ ਦਾ ਹਸਪਤਾਲ ਵੀ, ਉਹਨਾਂ ਦਾ ਡੇਰੇ ਦੇ ਕਮਰੇ ਵੀ, ਉਹ ਸਾਰੇ ਤੇ ਪਾਣੀ ਇੰਨਾ ਓਵਰਫਲੋ ਕਰ ਗਿਆ ਦਰਿਆ ਤੋਂ ਬਾਹਰ ਕਿ ਉਹ ਇਸ ਡੇਰੇ ਨੂੰ ਵੀ ਸਾਰੇ ਨੂੰ ਮਾਰ ਕਰ ਰਿਹਾ। ਬਹੁਤ ਵੱਡਾ ਨੁਕਸਾਨ ਜਿਹੜਾ ਹੋ ਰਿਹਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੁੱਚੇ Punjab ਵਿੱਚ ਜਿਹੜਾ ਉਹ ਲੋਕਾਂ ਦੀ ਹੈਲਪ ਕਰਨ ਵਾਸਤੇ, ਜਿੱਥੇ ਲੋਕਾਂ ਨੂੰ ਲੰਗਰ ਦੀ ਲੋੜ ਆ ਲੰਗਰ, ਜਿੱਥੇ ਚਾ ਪਸ਼ੂਆਂ ਲਈ ਚਾਰੇ ਦੀ ਲੋੜ ਆ ਚਾਰਾ ਅਤੇ ਦਵਾਈਆਂ ਦੀ ਲੋੜ ਆ ਦਵਾਈਆਂ, ਤੇ ਉਹਨਾਂ ਦੀ ਮੋਬਾਈਲ ਵੈਨਾਂ ਜਿਹੜੀਆਂ ਮੈਡੀਕਲ ਵੈਨਾਂ ਉਹ ਭੇਜੀਆਂ ਜਾ ਰਹੀਆਂ। ਸੋ ਬਹੁਤ ਵੱਡੇ ਪੱਧਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਸਾਲ ਜਦੋਂ ਵੀ ਕਿਤੇ ਹੜ੍ਹ ਆਉਂਦੇ ਆ, ਉਦੋਂ ਇਹ ਸਾਰਾ ਪ੍ਰਬੰਧ ਜਿਹੜਾ ਕੀਤਾ ਜਾਂਦਾ। ਜਿਵੇਂ ਅਸੀਂ ਹਰ ਸਾਲ ਤਿਆਰੀ ਆਪਣੀ ਕਰਦੇ ਆ, ਸਰਕਾਰ ਨੂੰ ਤੇ ਇਹ ਤੋਂ ਵੱਡੀ ਤਿਆਰੀ ਕਰਨੀ ਚਾਹੀਦੀ ਆ। ਹੁਣ ਆਹ ਥਾਂ ਤੇ ਆ ਕੇ ਪੁੱਛਿਆ ਜੀ ਵੀ ਸਰਕਾਰ ਨੇ ਆ ਕੇ ਕੋਈ ਗੇੜਾ ਮਾਰਿਆ? ਉਹ ਕਹਿੰਦੇ ਨਹੀਂ, ਇੱਥੇ ਮੰਤਰੀ ਸਾਹਿਬ ਰੌਲਾ ਤਾਂ ਪਾ ਰਹੇ, ਮੈਂ ਉੱਥੇ ਜਾ ਰਿਹਾ। ਦੋ ਚਾਰ ਥਾਵਾਂ ਤੇ ਖੜ ਕੇ ਉਹਨਾਂ ਨੇ ਫੋਟੋ ਫੋਟੋ ਕਰਾ ਲਈ ਆਪਣੀ, ਤੇ ਇਸ ਥਾਂ ਤੇ ਬੈਂਸ ਸਾਹਿਬ ਤਾਂ ਆਏ ਹੀ ਨਹੀਂ। ਜਿੰਦਰ ਤੱਕ ਉਹ ਆਉਂਦੇ ਹੀ ਨਹੀਂ, ਆਉਣ ਆ ਕੇ ਕਰਨਗੇ ਵੀ ਕੀ? ਪਾਣੀ ਤਾਂ ਰੁਕਣੋਂ ਰਹੇ, ਅੱਗੇ ਤੇ ਲੰਮੇ ਪੈਣੋਂ ਰਹੇ। ਉਹ ਤਾਂ ਪਹਿਲਾਂ ਨਾਲੇ ਨੂਲੇ ਸਾਫ਼ ਕਰਨੇ ਬਣਦੇ ਸੀ, ਕੁਝ ਕਰਨਾ ਸੀ, ਕੁਝ ਨਹੀਂ ਕੀਤਾ।